ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ ਖੜੇ ਆ ਬਠਿੰਡਾ ਦੇ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਲੀਡਰਾਂ ਨੇ, ਰਾਜਨੀਤਿਕ ਪਾਰਟੀਆਂ ਨੇ ਵੱਖ-ਵੱਖ ਨੇ ਆਪਣੇ ਆਪਣੇ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਜਿਵੇਂ ਕਿ ਆ ਤੁਸੀਂ ਪੋਸਟਰ ਦੇਖ ਰਹੇ ਹੋ, ਬੀਬਾ ਹਰਸਿਮਰਤ ਕੌਰ ਬਾਦਲ ਮੈਂਬਰ ਪਾਰਲੀਮੈਂਟ, ਇਹਨਾਂ ਨੇ ਬਿਲਕੁਲ ਸਾਹਮਣੇ ਪੋਸਟਰ ਲਗਾਇਆ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ, ਕਿਉਂਕਿ ਇੱਥੇ ਪਬਲਿਕ ਬਹੁਤ ਆਉਂਦੀ ਜਾਂਦੀ ਹੈ ਤੇ ਬਿਲਕੁਲ ਸਾਹਮਣੇ ਪੋਸਟਰ ਲਗਾਇਆ ਹੈ। ਇਹਦੇ ਵਿੱਚ ਲਿਖਿਆ ਕਿ ਪਹਿਲਾਂ ਇਲਾਜ ਲਈ ਦੂਰ ਚੰਡੀਗੜ੍ਹ ਜਾਣਾ ਪੈਂਦਾ ਸੀ, ਹੁਣ ਸਸਤਾ ਅਤੇ ਆਧੁਨਿਕ ਇਲਾਜ ਏਮਸ ਬਠਿੰਡਾ ਵਿੱਚ ਮਿਲ ਰਿਹਾ ਹੈ। ਨੀਚੇ ਲਿਖਿਆ, ਬਠਿੰਡਾ ਲੋਕ ਸਭਾ ਦੀ ਬਦਲੀ ਨੁਹਾਰ, ਰੁਕੇ ਨਾ ਤਰੱਕੀ ਦੀ ਰਫ਼ਤਾਰ, ਤੁਹਾਡੀ ਨਿਮਾਣੀ ਸੇਵਾਦਾਰ ਬੀਬਾ ਹਰਸਿਮਰਤ ਕੌਰ ਬਾਦਲ ਮੈਂਬਰ ਪਾਰਲੀਮੈਂਟ। ਜੇ ਹੁਣ ਅਕਾਲੀ ਪਾਰਟੀ ਨੇ ਲਗਾਇਆ ਤਾਂ ਦੂਜੇ ਪਾਸੇ ਕਾਂਗਰਸ ਪਾਰਟੀ ਜਿਹੜੀ ਇਹਨਾਂ ਦੇ ਕੰਪੀਟੀਸ਼ਨ 'ਚ ਖੜੀ ਹੈ ਉਹ ਕਿ ਪਿੱਛੇ ਕਿਵੇਂ ਰਹਿ ਜਾਊਗੀ। ਤਾਂ ਇਹਦੇ ਨਾਲ ਹੀ ਫਿਰ ਰਾਜਾ ਵੜਿੰਗ ਜੀ ਦਾ ਪੋਸਟਰ ਲੱਗਿਆ, ਨਾਲ ਪਿੱਛੇ ਰਾਹੁਲ ਗਾਂਧੀ ਜੀ ਹੈ, ਜਿੰਨੇ ਵੀ ਲੀਡਰ ਕਾਂਗਰਸ ਦੇ ਸੀਨੀਅਰ, ਤੇ ਵਿੱਚ ਲਿਖਿਆ ਇਹਦੇ ਕਾਂਗਰਸ ਦੀ ਗਰੰਟੀ, ਦੇਸ਼ ਦੇ ਨੌਜਵਾਨਾਂ ਨੂੰ ਤੀਹ ਲੱਖ ਤੋਂ ਸਰਕਾਰੀ ਨੌਕਰੀਆਂ। ਮਤਲਬ ਕਿ ਜੇ ਸਾਡੀ ਗਰੰਟੀ ਹੈ, ਸਾਡੀ ਸਰਕਾਰ ਆ ਗਈ ਤਾਂ ਤੀਹ ਲੱਖ ਤੋਂ ਵੱਧ ਅਸੀਂ ਤੁਹਾਨੂੰ ਨੌਕਰੀਆਂ ਦੇਵਾਂਗੇ, ਇਹ ਕਾਂਗਰਸ ਨੇ ਕਿਹਾ। ਤੇ ਅਕਾਲੀ ਦਲ ਨੇ ਕਿਹਾ ਕਿ ਸਾਡਾ ਅਸੀਂ ਏਮਸ ਲਿਆਤਾ, ਇੱਥੇ ਪਹਿਲਾਂ ਇਲਾਜ ਬਾਹਰੋਂ ਕਰਾਉਂਦੇ ਸੀ ਤੇ ਹੁਣ ਇਲਾਜ ਤੁਹਾਨੂੰ ਇੱਥੇ ਹੀ ਮਿਲ ਜਾਂਦਾ ਚੰਗਾ ਵਧੀਆ। ਇੱਧਰ ਵੀ ਪੋਸਟਰ ਲੱਗਿਆ ਪਬਲਿਕ ਟਾਇਲਟ ਦੇ ਉੱਪਰ। ਤੇ ਇਸ ਤਰ੍ਹਾਂ ਸਾਰੀਆਂ ਪਾਰਟੀਆਂ ਆਪਣੇ ਆਪਣੇ ਪੋਸਟਰ, ਹਜੇ ਆਮ ਆਦਮੀ ਪਾਰਟੀ ਦਾ ਮੈਨੂੰ ਕੋਈ ਪੋਸਟਰ ਦੇਖ ਨਹੀਂ ਰਿਹਾ। ਤੇ ਇਸੇ ਤਰ੍ਹਾਂ ਜਿਵੇਂ
ਮਿਲ ਰਿਹਾ ਹੈ ਤਾਂ ਇਹ ਵੱਡਾ
ਬੱਸ ਸਟੈਂਡ ਦੇ ਸਾਹਮਣੇ ਡਿਵਾਈਡਰ ਹੈ, ਡਿਵਾਈਡਰ ਦੇ ਨਾਲ ਨਾਲ ਜਗ੍ਹਾ ਜਗ੍ਹਾ ਤੇ ਤੁਸੀਂ ਪੋਸਟਰ ਇਹ ਦੇਖ ਸਕਦੇ ਹੋ। ਮਤਲਬ ਕਹਿਣ ਦਾ ਮਤਲਬ ਆਪਣੇ ਆਪਣੇ ਤਰੀਕੇ ਨਾਲ ਪੋਸਟਰ ਪ੍ਰਚਾਰ ਪਾਰਟੀਆਂ ਨੇ ਸ਼ੁਰੂ ਕਰ ਦਿੱਤਾ। ਇੱਧਰ ਤੁਸੀਂ ਦੇਖ ਸਕਦੇ ਹੋ ਡਿਵਾਈਡਰ ਦੇ ਵਿਚਾਲੇ ਪੋਸਟਰ। ਤਾਂ ਹੁਣ ਲੋਕਾਂ ਨੇ ਦੇਖਣਾ ਕਿ ਕਿਸ ਤਰ੍ਹਾਂ ਅਸੀਂ ਕਿਹਨੂੰ ਵੋਟ ਦੇਣੀ ਹੈ, ਕਿਹੜੀ ਪਾਰਟੀ ਨੇ ਸਾਡੇ ਲਈ ਕੰਮ ਕੀਤਾ, ਕਿਹੜੀ ਪਾਰਟੀ ਸਾਡੇ ਲਈ ਕੰਮ ਕਰੂਗੀ। ਵੋਟਰ ਦੇ ਵਿੱਚ ਪਹਿਲਾਂ ਨਾਲੋਂ ਫਰਕ ਪਿਆ, ਪਹਿਲਾਂ ਨਾਲੋਂ ਸੋਚ ਸਮਝ ਵਧੀਆ ਵੋਟਰਾਂ ਦੇ ਵਿੱਚ, ਸੂਝਵਾਨ ਹੋਏ ਨੇ ਵੋਟਰ। ਹੁਣ ਉਮੀਦ ਹੈ ਕਿ ਇਸ ਵਾਰ ਜਿਹੜੀ VOTING ਹੋਊਗੀ ਉਹ ਪੂਰੀ ਸਮਝਦਾਰੀ ਨਾਲ ਵੋਟਰ ਕਰਨਗੇ। ਇੱਕ ਰਿਕੁਐਸਟ ਹੈ ਕਿ ਕਿਸੇ ਵੀ ਧਰਮ ਦੇ ਨਾਮ ਤੇ, ਕਿਸੇ ਵੀ ਇਹੋ ਜਿਹੇ ਮੁੱਦੇ ਤੇ ਕੋਈ VOTING ਨਾ ਦਿਓ ਜਿਹੜਾ ਕੋਈ ਤੁਹਾਡਾ ਪਰਸਨਲ ਹੀ ਹੋਵੇ।
ਪੁੱਤਰ ਤੈਨੂੰ ਜਿਹੜੇ ਕਿ
ਕਹਿਣ ਦਾ ਮਤਲਬ ਕਿ ਦੇਸ਼ ਨੂੰ ਤਰੱਕੀ ਦੇ ਰਾਹ ਤੇ ਜਿਹੜਾ ਲੈ ਕੇ ਜਾਵੇ, ਉਸੇ ਪਾਰਟੀ ਨੂੰ ਵੋਟ ਦਿਓ, ਸੋਚ ਸਮਝ ਕੇ ਇਮਾਨਦਾਰ ਲੀਡਰ ਨੂੰ ਵੋਟ ਦਿਓ। ਕਿਸੇ ਦੇ ਬਹਿਕਾਵੇ 'ਚ ਨਾ ਆਇਓ, ਕਿਸੇ ਲਾਲਚ 'ਚ ਨਾ ਆਇਓ, ਕਿਉਂਕਿ ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਆ ਕਿ ਛੋਟੇ ਜਿਹੇ ਲਾਲਚ ਵਿੱਚ ਆਪਣੇ ਵੋਟ ਆਪਣੀ ਵੇਚ ਦਿੰਦੇ ਆ। ਆਪਣਾ ਵੋਟ ਨੂੰ ਵੇਚਣ ਦਾ ਮਤਲਬ ਇਹ ਹੈ ਕਿ ਆਪਣੇ ਈਮਾਨ ਨੂੰ ਵੇਚਣਾ, ਆਪਣੇ ਦੇਸ਼ ਨੂੰ ਵੇਚਣਾ। ਕਿਉਂਕਿ ਦੋਸਤੋ, ਤੁਸੀਂ ਦੇਖਦੇ ਹੋ ਆਪਣਾ ਲੋਕਤੰਤਰਿਕ ਦੇਸ਼ ਹੈ। ਲੋਕਤੰਤਰਿਕ ਦੇਸ਼ ਦੇ ਵਿੱਚ, ਲੋਕਤੰਤਰਿਕ ਦੇਸ਼ ਦਾ ਮਤਲਬ ਇਹ ਹੈ ਕਿ ਸਾਨੂੰ ਆਪਣਾ ਨੇਤਾ ਚੁਣਨ ਦਾ ਅਧਿਕਾਰ ਹੈ। ਸਾਨੂੰ ਆਪਣਾ ਲੀਡਰ, ਸਾਡੀ ਕਿ ਕੌਣ ਪ੍ਰਧਾਨਗੀ ਕਰੂਗਾ, ਸਾਡਾ ਦੇਸ਼ ਕੌਣ ਚਲਾਊਗਾ, ਉਹ ਸਾਨੂੰ ਅਧਿਕਾਰ ਹੈ। ਤੇ ਇਹ ਅਧਿਕਾਰ ਸਾਨੂੰ ਪੰਜ ਸਾਲਾਂ ਬਾਅਦ ਮਿਲਦਾ। ਪੰਜ ਸਾਲ ਬਾਅਦ ਆਪਣੇ ਅਧਿਕਾਰ ਦਾ ਅਸੀਂ ਜੇ ਸਹੀ ਇਸਤੇਮਾਲ ਨਹੀਂ ਕਰਦੇ ਤਾਂ ਦੇਸ਼ ਪੰਜ ਸਾਲ ਪਿੱਛੇ ਚਲਾ ਜਾਂਦਾ, ਪੰਜ ਸਾਲ ਪਿੱਛੇ ਚਲਾ ਜਾਂਦਾ ਤੇ ਪੰਜ ਸਾਲਾਂ ਬਾਅਦ ਫੇਰ ਆਪਾਂ ਨੂੰ ਦੁਬਾਰਾ ਉਸ ਅਧਿਕਾਰ ਨੂੰ ਯੂਜ਼ ਕਰਨ ਦਾ, ਵਰਤਣ ਦਾ ਮੌਕਾ ਮਿਲੂਗਾ। ਸੋ ਇਸ ਕਰਕੇ ਦੋਸਤੋ, ਆਪਣਾ ਜਿਹੜਾ ਵੋਟ ਹੈ ਉਹ ਬਹੁਤ ਕੀਮਤੀ ਹੈ। ਉਸ ਵੋਟ ਦਾ ਸਹੀ ਇਸਤੇਮਾਲ ਕਰੋ, ਉਸ ਵੋਟ ਨੂੰ ਸਹੀ ਲੀਡਰ ਨੂੰ ਪਾਓ, ਸਹੀ ਨੇਤਾ ਨੂੰ ਪਾਓ। ਕਿਸੇ ਗਲਤ ਲੀਡਰ ਨੂੰ ਵੋਟ ਪਾ ਕੇ ਆਪਣੇ ਦੇਸ਼ ਦਾ ਕੀ ਨਾਮ ਹੈ ਨੁਕਸਾਨ ਨਾ ਕਰੋ। ਨੋ ਡਾਊਟ, ਬੀਬਾ ਹਰਸਿਮਰਤ ਕੌਰ ਬਾਦਲ ਜਦੋਂ ਬੀਜੇਪੀ ਨਾਲ ਗਠਬੰਧਨ ਸੀਗਾ, ਉਸ ਵਕਤ ਏਮਸ ਬਠਿੰਡੇ ਵਿੱਚ ਆਇਆ। ਏਮਸ ਬਠਿੰਡਾ ਵਿੱਚ ਆਉਣ ਦਾ ਮਤਲਬ ਹੈ ਬਹੁਤ ਵੱਡੀ ਇਹ ਗੱਲ। ਇੱਕ ਪੰਜਾਬ ਦੇ ਵਿੱਚ ਤੁਸੀਂ ਆਪਾਂ ਕਹਿ ਸਕਦੇ ਕਿ ਪੰਜਾਬ ਦੇ ਵਿੱਚ ਸਿਰਫ ਇੱਕੋ ਹੀ ਏਮਸ ਹੈ, ਸਿਰਫ ਇੱਕੋ ਹੀ ਏਮਸ ਹੈ ਪੰਜਾਬ ਦੇ ਵਿੱਚ। ਤੇ ਮੇਰੇ ਖਿਆਲ ਦੇ ਵਿੱਚ ਜਿਹੜੇ ਸੂਬੇ ਦੇ ਵਿੱਚ ਇੱਕ ਏਮਸ ਖੁੱਲ੍ਹ ਜੇ, ਉਹ ਉਹ ਉਸ ਸੂਬੇ 'ਚ ਦੂਜਾ ਏਮਸ ਨਹੀਂ, ਇੱਕੋ ਹੀ ਏਮਸ ਹੁੰਦਾ ਗਾ। ਮਤਲਬ ਕਿ ਹੁਣ ਦੂਰੋਂ ਦੂਰੋਂ ਸਾਰੇ ਪੰਜਾਬ ਤੋਂ ਨਹੀਂ, ਬਾਕੀ ਹਰਿਆਣਾ, ਰਾਜਸਥਾਨ ਤੋਂ, ਆਸੇ ਪਾਸਿਓਂ ਵੀ ਇਲਾਜ ਕਰਨ ਪੰਜਾਬ 'ਚ ਆਉਂਦੇ ਆ। ਦੂਜੇ ਪਾਸੇ ਕਾਂਗਰਸ ਹੈ, ਕਾਂਗਰਸ ਦਾ ਵੀ ਜਿਹੜਾ ਗਰੰਟੀ ਦਿੱਤੀ ਹੈ ਕਿ ਰੋਜ਼ਗਾਰ ਰੋਜ਼ਗਾਰ ਬਹੁਤ ਜ਼ਰੂਰੀ ਹੈ। ਰੋਜ਼ਗਾਰ ਹੀ ਇਸ ਵਕਤ ਸਭ ਤੋਂ ਵੱਧ ਲੋੜ ਹੈ ਸਾਡੇ ਦੇਸ਼ ਨੂੰ ਬਚਾਉਣ ਦੀ। ਨੌਜਵਾਨੀ ਜੇ ਆਪਣੀ ਰੁਲੀ ਜਾਂਦੀ ਹੈ, ਨਸ਼ਿਆਂ 'ਚ ਪੈ ਰਹੀ ਹੈ, ਉਹਦਾ ਇੱਕ ਵੱਡਾ ਕਾਰਨ ਇਹ ਹੈ ਕਿ ਰੋਜ਼ਗਾਰ ਬਹੁਤ ਜ਼ਰੂਰੀ ਹੈ। ਕਿਉਂਕਿ ਰੋਜ਼ਗਾਰ ਨਾ ਹੋਣ ਕਰਕੇ ਜਦੋਂ ਵਿਹਲਾ ਹੁੰਦਾ, ਵਿਹਲਾ ਮਨ ਕਹਿੰਦੇ ਸ਼ੈਤਾਨ ਦਾ ਘਰ, ਤੇ ਗਲਤ ਰਾਹ ਤੇ ਪੈ ਜਾਂਦਾ, ਨਸ਼ਿਆਂ 'ਚ ਪੈ ਜਾਂਦਾ। ਸੋ ਜੇ ਕਿਸੇ ਪਾਸੇ ਲੱਗਿਆ ਹੋਊਗਾ, ਸਹੀ ਉਹਦੀ ਇਨਕਮ ਹੋਊਗੀ, ਆਪਣੇ ਪਰਿਵਾਰ ਨੂੰ ਸਹੀ ਚਲਾ ਸਕਦਾ ਹੋਊਗਾ, ਤਾਂ ਉਹ ਕਿਸੇ ਗਲਤ ਪਾਸੇ ਨਾ ਜਾਊਗਾ, ਕਿਸੇ ਗਲਤ ਫੈਸਲੇ ਵਿੱਚ ਨਾ ਜਾਊਗਾ। ਤਾਂ ਦੋਸਤੋ, ਵੋਟ ਜਿਹੜੀ ਹੈਗੀ ਹੈ ਉਹ ਸੋਚ ਸਮਝ ਕੇ ਦੇਣੀ ਹੈ। ਬਾਰ-ਬਾਰ ਇਹੀ ਰਿਕੁਐਸਟ ਆ ਸਾਰਿਆਂ ਨੂੰ, ਕਿਉਂਕਿ ਪੰਜ ਸਾਲਾਂ ਬਾਅਦ ਇਹ ਲੋਕਤੰਤਰ ਦਾ ਇੱਕ ਤਿਉਹਾਰ ਆ ਰਿਹਾ ਹੈ ਤੇ ਲੋਕਤੰਤਰ ਦਾ ਜਿਹੜਾ ਸਾਡਾ ਹੱਕ ਅਧਿਕਾਰ ਹੈ ਵੋਟ ਦਾ, ਉਹਦਾ ਸਹੀ ਸਹੀ ਇਸਤੇਮਾਲ ਕਰਨਾ। ਇੰਨਾ ਹੀ ਕਹਿਣਾ ਸੀਗਾ। ਤੁਸੀਂ ਦੇਖ ਰਹੇ ਹੋ Panj Pani Tv, ਮੈਂ ਦੇਵਕਰਨ। ਜੈ ਹਿੰਦ, ਜੈ ਭਾਰਤ।